ਅੱਜ ਜਨਕਪੁਰੀ ਦੇ ਅੰਦਰ ਮਹਾਮਾਈ ਦਾ ਜਾਗਰਣ ਸਾਡੇ ਸੋਨੂ ਭਾਰਦਵਾਜ ਜੀ ਔਰ ਸਮੁੱਚੀ ਜਿਹੜੀ ਇਹਨਾਂ ਦੇ ਕਮੇਟੀ ਆ, ਉਹਨਾਂ ਦੇ ਵੱਲੋਂ ਮੇਰੇ ਨਾਲ ਇਸ ਵਾਰਡ ਤੋਂ ਕਾਉਂਸਲਰ ਨਿੱਕੂ ਭਾਰਤੀ ਜੀ ਔਰ ਆਪਣੇ ਮਿੱਠੂ ਜੀ ਔਰ ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਸਾਰੇ ਸਾਥੀਆਂ ਵੱਲੋਂ ਅੱਜ ਦੇ ਇਸ ਪਾਵਨ ਜਾਗਰਣ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।
सभी का मान सम्मान किया गया। बड़ी श्रद्धा और प्रेम के द्वारा आए हुए अतिथियों का पराशर परिवार, देवी शर्मा परिवार, हरकेश गुप्ता जी पधारवित हुए हैं ज्योति प्रदान करने के लिए। गुरुदेव देवी जी और हरकेश गुप्ता साहब, हमारे बांसल साहब सभी आए हुए हैं।
ਮਹਾਮਾਈ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ ਕਿ ਮਹਾਮਾਈ ਆਪਣੀ ਕਿਰਪਾ ਲੁਧਿਆਣਾ ਵਾਸੀਆਂ ਤੇ ਬਣਾ ਕੇ ਰੱਖੇ, ਇਸੇ ਤਰ੍ਹਾਂ ਹੀ ਇਹਦਾ ਗੁਣਗਾਨ ਕਰਦੇ ਰਹੀਏ।
हाँ जी। ओम जयंती मंगला काली भद्र काली कपालिनी दुर्गा क्षमा शिवा धात्री।
जय श्री श्याम, जय श्री बालाजी। बहुत सारा प्यार आशीष फाउंडेशन की तरफ से हमारे सोनू भारद्वाज जी, जोनी भैया, पूरी टीम को, पूरा मोहल्ला निवासियों को बहुत बहुत बधाई हो। बहुत सोहना इन्होंने कार्यक्रम किया है माता रानी का। ऐसे ही मैं चाहता हूँ आने वाले समय में और बढ़ चढ़ कर रूप ले।
लगातार आपके प्रोग्राम चल रहे हैं, क्या कहोगे?
प्रोग्राम तो लगातार चल रहे हैं। कल हमारे हैबोवाल में है, परसों की तीन कीर्तन है। ऐसे ही लगातार दो तीन महीने से लगातार गा रहे हैं। बस माता रानी का आशीर्वाद बने रहे, बालाजी महाराज का, श्याम बाबा का आशीर्वाद बने रहे। और पूरी मीडिया वालों को तहे दिल के धन्यवाद जो अपना समय, कीमती समय निकाल कर माँ के चरणों में आए हैं। इनके भी चैनल ऐसे ही चलते जाए, ऐसे ही माँ का आशीर्वाद मिलता जाए।
एक साल पहले बुकिंग कर ली गई थी, तो सोचते नहीं कि एक साल पहले आपकी बुकिंग हो गई।
ये सब माँ का आशीर्वाद है। जो एक एक साल पहले बुकिंग करते हैं, छः छः महीने पहले बुकिंग करते हैं, सब माँ का आशीर्वाद है, श्याम बाबा का आशीर्वाद है। तो आने वाले समय में जो दो हज़ार छब्बीस का जन्मदिन है खाटू श्याम जी का, वो एडवांस में पहले बुक हो चुका है। बस ऐसी कृपा है।
ਜਾਗਰਣ ਦੇ
ਜੈਕਾਰਾ ਚਿੰਤਪੁਰਨੀ ਮਾਈ ਦਾ, ਬੋਲੋ ਸੱਚੇ ਦਰਬਾਰ ਕੀ ਜੈ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਅਸੀਸ ਫਾਊਂਡੇਸ਼ਨ ਨੇ ਬਹੁਤ ਮਿਹਨਤ ਕੀਤੀ ਹੈ। ਇਹਨਾਂ ਨੂੰ ਸ਼ਕਤੀ ਜਿਹੜੀ ਹੈ, ਐਨਰਜੀ, ਤੇ ਉਹ ਮਾਤਾ ਚਿੰਤਪੁਰਨੀ ਨੇ ਦਿੱਤੀ ਹੈ। ਉਹਦਾ ਮਿਹਰ ਭਰਿਆ ਹੱਥ ਇਹਨਾਂ ਦੇ ਸਿਰ ਉੱਪਰ ਹੈ, ਜਿਹਦੇ ਕਰਕੇ ਅੱਜ ਪਹਿਲਾ ਵਿਸ਼ਾਲ ਪ੍ਰਥਮ ਜਿਹੜੀ ਸ਼ੁਰੂਆਤ ਮਾਂ ਭਗਵਤੀ ਦੀ ਕਿਰਪਾ ਨਾਲ ਹੋਈ ਹੈ। ਤੇ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਵਧਾਈਆਂ ਔਰ ਮਹਾ- ਮਹਾਰਾਣੀ ਦਾ ਸ਼ੁਕਰਾਨਾ ਹੈ ਕਿ ਜਿਨ੍ਹਾਂ ਨੇ ਇਹਨਾਂ ਕੋਲ ਜਗਰਾਤਾ ਕਰਵਾਇਆ ਤੇ ਇਹਨਾਂ ਨੇ ਮੈਨੂੰ ਬੁਲਾਇਆ ਹੈ। ਅੱਜ ਭਗਵਤੀ ਦੇ ਚਰਨਾਂ 'ਚ ਹਾਜ਼ਰੀ ਲਗਾ ਕੇ ਬਹੁਤ ਖੁਸ਼ੀ ਪ੍ਰਾਪਤ ਹੋਈ। ਔਰ ਸੋਨੂ ਭਾਰਦਵਾਜ ਔਰ ਜਿੰਨੇ ਵੀ ਇਹ ਸਾਰੇ ਜਿੰਨੇ ਖੜੇ ਨੇ ਸਾਡੇ ਪਿੱਛੇ, ਇਹ ਸਾਰੇ ਮਾਈ ਦੇ ਦੀਵਾਨੇ ਨੇ। ਸਭ ਨੂੰ ਬਹੁਤ ਸਾਰੀਆਂ ਵਧਾਈਆਂ, ਬਹੁਤ ਸਾਰੀਆਂ ਮੁਬਾਰਕਾਂ।
ਬਹੁਤ ਉਡੀਕ ਸੀਗੀ, ਕਹਿੰਦੇ ਕਿ ਲਵਲਸ਼ੀ ਪਹੁੰਚ ਰਹੇ ਆ।
ਜੀ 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 ਬਹੁਤ ਮਿਹਨਤ ਸੀ ਜੀ। ਅ, ਸਾਨੂੰ ਫੋਨ ਮੈਸੇਜ ਸਾਡਾ ਕੱਲ ਪਟਿਆਲੇ, ਸਾਨੂੰ ਪਟਿਆਲੇ ਪੁੱਛ ਰਹੇ ਸੀ ਕਿ ਕੱਲ ਅਸੀਸ ਫਾਊਂਡੇਸ਼ਨ ਵਾਲੇ ਜਾਗਰਣ ਕਰਵਾ ਰਹੇ ਨੇ, ਉਹ ਕਿੱਥੇ ਹੋ ਰਿਹਾ ਹੈ, ਐਡਰੈਸ, ਲੋਕੇਸ਼ਨ।
ਜੀ।
ਸਾਨੂੰ ਸੋਸ਼ਲ ਮੀਡੀਆ ਤੇ ਮੈਸੇਜ ਆਏ। ਤੇ ਕਿਉਂ? ਕਿਉਂਕਿ ਉਹਨਾਂ ਨੇ ਦੇਖਿਆ ਕਿ ਇਹ, ਇਹ ਜਿਸ ਹਿਸਾਬ ਦੀ ਐਡਵਰਟਾਈਜ਼ਮੈਂਟ ਹੋਈ, ਐਡ ਹੋਈ, ਤੇ ਉਹਨਾਂ ਨੂੰ ਪਤਾ ਸੀ ਕੁਝ ਵੱਡਾ ਹੋਣ ਵਾਲਾ, ਤੇ ਅੱਜ ਵੱਡਾ ਹੋਇਆ ਹੈ ਮਾਈ ਦੀ ਕਿਰਪਾ ਨਾਲ।
ਜੀ।
ਲਵਿਸ਼ ਜੀ, ਇੱਕ ਇਹਨਾਂ ਨੇ ਤੁਹਾਨੂੰ ਅਗਲੇ ਸਾਲ ਲਈ ਵੀ ਬੁੱਕ ਕੀਤਾ।
ਜੀ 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 ਬਿਲਕੁਲ, ਇਹਨਾਂ ਦਾ ਹੁਕਮ ਹੋਇਆ ਜੀ ਅਗਲੇ ਸਾਲ ਦੂਸਰਾ ਵਿਸ਼ਾਲ ਜਦੋਂ ਜਾਗਰਣ ਹੋਏਗਾ, ਤੇ ਇਹ ਮਾਈ ਦਾ ਹੁਕਮ ਹੈ, ਉਹ ਇਹਨਾਂ ਦੇ ਮਨ ਚ ਵਸੇ ਔਰ ਸਾਡੇ ਤੱਕ ਪਹੁੰਚੇ ਨੇ, ਤੇ ਅਸੀਂ ਅ- ਅਗਲੇ ਸਾਲ ਵੀ ਮਿਲਾਂਗੇ।
ਠੀਕ ਹੈ ਜੀ।
ਜੈ ਮਾਤਾ ਦੀ, ਬੋਲੋ ਸੱਚੇ ਦਰਬਾਰ ਕੀ।
ਐਸੋਸੀਏਸ਼ਨ ਮਾਰਕੀਟ ਦਾ ਵੀ ਬਹੁਤ ਦਿਲੋਂ ਧੰਨਵਾਦ ਹੈ ਸਾਰਿਆਂ ਵੱਲੋਂ। ਜੈ ਮਾਤਾ ਦੀ।
ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਜਨਕਪੁਰੀ ਦੇ ਵਿੱਚ ਮਾਤਾ ਰਾਣੀ ਦਾ ਜਾਗਰਣ ਕਰਾਇਆ ਜਾ ਰਿਹਾ ਹੈ ਔਰ ਸਾਡੇ ਸੋਨੂ ਭਾਰਦਵਾਜ ਜੀ ਔਰ ਉਹਨਾਂ ਦੇ ਸਾਰੇ ਸਾਥੀ ਮਿਲ ਕੇ ਮਾਤਾ ਦਾ ਜਾਗਰਣ ਕਰਵਾ ਰਹੇ ਨੇ।
ਰਾਜਾ ਰਾਏ ਜੀ, ਐਕਸ ਕੌਂਸਲ ਸਾਹਿਬ, ਇਜਾਜ਼ ਸਾਹਿਬ, ਚੌਧਰੀ ਸਾਹਿਬ, ਬੜਾ ਸਾਰਾ ਆਸ਼ੀਰਵਾਦ ਹੈ।
ਔਰ ਇਹ ਸੋਨੂ ਭਾਰਦਵਾਜ ਜੀ ਜਿਹੜੇ ਔਰ ਉਹਨਾਂ ਦੇ ਸਾਥੀ ਨੇ, ਹਮੇਸ਼ਾ ਹੀ ਧਰਮ ਦੇ ਕੰਮਾਂ ਦੇ ਵਿੱਚ ਅੱਗੇ ਰਹਿੰਦੇ ਨੇ। ਤੇ ਮੈਂ ਅੱਜ ਮਾਤਾ ਰਾਣੀ ਦੇ ਜਾਗਰਣ ਦੇ ਉੱਪਰ ਜਿਸ ਤਰੀਕੇ ਨਾਲ ਕਰਾਇਆ ਜਾ ਰਿਹਾ ਹੈ, ਸਾਰੇ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਔਰ ਮਾਤਾ ਰਾਣੀ ਅੱਗੇ ਅਰਦਾਸ ਕਰਨਾ, ਮਾਤਾ ਰਾਣੀ ਆਪਣੇ ਇਸੇ ਤਰੀਕੇ ਦੇ ਨਾਲ ਹੀ ਸ- ਜਿਹੜੀ ਸੇਵਾ ਵੇ ਅਸੀਂ ਤੁਹਾਡੀ ਕਰਦੇ ਰਹੀਏ ਔਰ ਤੁਹਾਡਾ ਹਮੇਸ਼ਾ ਸਾਡੇ ਉੱਪਰ ਆਸ਼ੀਰਵਾਦ ਰਹੇ।
ਰੋਹਿਤ ਸ਼ਰਮਾ, ਸੰਗੀਤ ਪਰਿਵਾਰ, ਕੁਮਾਰ ਗੌਰਵ, ਸੰਗੀਤ ਪਰਿਵਾਰ।
ਸਾਹਿਬ, ਇਦਾਂ ਦੇ ਮਤਲਬ ਹੋਣੇ ਚਾਹੀਦੇ ਆ ਪ੍ਰੋਗਰਾਮ, ਯੂਥ ਨੂੰ ਕੀ ਮੈਸੇਜ ਹੈ ਤੁਹਾਡੇ?
ਦੇਖੋ, ਮੈਂ ਤਾਂ ਕਹਿ ਰਿਹਾ ਵੀ ਸਾਡੇ ਸੋਨੂ ਭਾਰਦਵਾਜ ਜੀ ਹਮੇਸ਼ਾ ਹੀ ਜਿਹੜਾ ਵੇ ਧਾਰਮਿਕ ਕੰਮਾਂ ਦੇ ਸਭ ਤੋਂ ਅੱਗੇ ਰਹਿੰਦੇ ਨੇ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੱਜ ਦੇਖੋ ਮਾਤਾ ਰਾਣੀ ਦਾ ਕਿਸ ਕਿੰਨਾ ਜੋਰਾਂ ਸ਼ੋਰਾਂ ਦੇ ਨਾਲ ਜਿਹੜਾ ਵੇ ਜਾਗਰਣ ਕਰਵਾਇਆ ਜਾ ਰਿਹਾ ਹੈ।
ਆ ਸਟੇਜ ਤੋਂ ਆਸਮਾਨ ਚੁਕਵਾ ਦਿਓ, ਬੜੀ ਮਿਹਰਬਾਨੀ। ਸੋਨੂ ਭਾਰਦਵਾਜ ਜੀ ਦੀ ਪੂਰੀ ਟੀਮ, ਮੈਂ ਗੁਜ਼ਾਰਿਸ਼ ਕਰਾਂਗਾ ਇੱਕ ਵਾਰੀ ਸਾਡੇ ਕੋਲ ਮੰਚ ਤੇ ਆ ਜਾਓ।
ਤੇ ਆਓ ਅਸੀਂ ਸਾਰੇ ਮਿਲ ਕੇ ਅੱਜ ਜਾਗਰਣ ਵਿੱਚ ਸ਼ਾਮਲ ਹੋ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਲਈਏ ਔਰ ਮਾਤਾ ਰਾਣੀ ਦੇ ਚਰਨਾਂ 'ਚ ਬੇਨਤੀ ਕਰੀਏ, ਮਾਤਾ ਰਾਣੀ ਸਾਰਿਆਂ ਦੇ ਉੱਪਰ ਆਪਣਾ ਆਸ਼ੀਰਵਾਦ ਰੱਖੇ।
ਉਸ ਤੋਂ ਬਾਅਦ ਜੈਸੀ ਜੈਸੀ ਭਾਵਨਾ ਮਾਂ ਵੈਸਾ ਹੀ ਫਲ ਦੇ। ਆਪ ਯਹੀਂ ਪੇ ਹੋ।
ਦੇਵਾਂਸ਼ੂ ਜੀ ਸਾਡੇ ਮਿੱਤਰ ਨੇ, ਉਹਨਾਂ ਨੇ ਅੱਜ ਮਹਾਮਾਈ ਦਾ ਜਾਗਰਣ ਦਾ ਆਯੋਜਨ ਕੀਤਾ।
ਔਰ ਜਿੰਨੇ ਵੀ ਮੈਂਬਰ ਨੇ, ਮੇਰੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ, ਰਿਕੁਐਸਟ ਹੈ, ਜਿਹੜੇ ਮੈਂਬਰ ਨੇ ਗੁਰਮੁਖ ਸਿੰਘ ਜੀ, ਸੋਨੂ ਭਾਰਦਵਾਜ, ਜਨਪ੍ਰੀਤ ਸਿੰਘ, ਕੈਸ਼ੀਅਰ ਸਾਹਿਬ ਕਿੱਥੇ ਨੇ?
ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੋਕ ਅੱਜ ਜਾਗਰਣ ਦੇ ਵਿੱਚ ਮਹਾਮਾਈ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਣ ਲਈ, ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਏ ਨੇ। ਤੋਂ ਮੈਂ ਵੀ ਅੱਜ ਮਹਾਮਾਈ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਉਣ ਲਈ, ਮੱਥਾ ਟੇਕਣ ਲਈ ਆਇਆ ਔਰ ਮੈਂ ਤਾਂ ਮਹਾਮਾਈ ਦੇ ਅੱਗੇ ਚਰਨਾਂ 'ਚ ਇਹੀ ਬੇਨਤੀ ਕਰਦਾ ਕਿ ਮਹਾਮਾਈ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਾਰਿਆਂ ਦੇ ਘਰਾਂ 'ਚ ਸੁੱਖ ਸ਼ਾਂਤੀ ਔਰ ਖੁਸ਼ੀਆਂ ਦਾ ਵਾਸ ਹੋਵੇ।
ਦੀਪਾਂਸ਼ੂ ਅਰੋੜਾ, ਜੋਨੀ ਮਹਿੰਦਰੂ, ਦਿਨੇਸ਼ ਸਿੰਗਲਾ, ਜੋਗੇਸ਼, ਅਜੇ ਬਿੰਦਰਾ, ਗੌਰਵ ਸ਼ਰਮਾ।
ਇਹੀ ਅੱਜ ਦੇ ਦਿਨ ਮੈਂ ਮਹਾਮਾਈ ਦੇ ਚਰਨਾਂ 'ਚ ਪ੍ਰਾਰਥਨਾ ਕਰਦਾ। ਜੈਕਾਰਾ ਹੈ ਸ਼ੇਰਾਂ ਵਾਲੀ ਦਾ।
ਕੀ ਕਹੋਗੇ ਸਾਰੇ, ਜਿਹੜਾ ਅੱਜ ਜਾਗਰਣ ਤੇ ਪਹੁੰਚੇ ਹੋ, ਮਹਾਮਾਈ ਦਾ ਪਹਿਲਾ ਜਾਗਰਣ ਕੀਤਾ ਜਾ ਰਿਹਾ ਸੋਨੂ ਭਾਰਦਵਾਜ ਵੱਲੋਂ?
ਸਭ ਤੋਂ ਪਹਿਲੇ ਜੈ ਮਾਤਾ ਦੀ। ਮਹਾਮਾਈ ਦੀ ਅਪਾਰ ਕਿਰਪਾ ਨਾਲ ਅਸੀਸ ਫਾਊਂਡੇਸ਼ਨ ਵੱਲੋਂ ਜਿਹੜਾ ਕਿ ਜਨਕਪੁਰੀ ਦੇ ਵਿੱਚ ਅੱਜ ਰੌਣਕਾਂ ਲਗਾਈ ਗਈਆਂ ਮਹਾਮਾਈ ਦੇ ਨਾਮ ਦੀਆਂ, ਤੇ ਪੂਰਾ ਲੁਧਿਆਣਾ ਸ਼ਹਿਰ ਨਹੀਂ, ਪੂਰਾ ਪੰਜਾਬ ਸੋਨੂ ਭਾਈ ਨਾਲ ਬਹੁਤ ਪਿਆਰ ਕਰਦਾ, ਸਾਡੇ ਭਾਰਦਵਾਜ ਨਾਲ ਤੇ ਉਹਨਾਂ ਦੀ ਟੀਮ ਨਾਲ, ਤੇ ਜਿਹੜੇ ਕਿ ਮਹਾਮਾਈ ਦੇ ਗੁਣਗਾਨ ਕਰਾਏ ਜਾਂਦੇ ਸਾਡੇ ਲੁਧਿਆਣੇ, ਪੂਰੇ ਪੰਜਾਬ ਦੇ ਵਿੱਚ। ਇਹ ਸਾਡੀ ਮਾਂ, ਮੇਰੀ ਚਿੰਤਪੁਰਨੀ ਮਾਂ ਨਾਲ ਇੰਨਾ ਕੁ ਪਿਆਰ ਕਰਦੇ ਨੇ ਵੀ ਅਸੀਂ ਜਿਹੜੇ ਕਿ ਹਰ ਮਹੀਨੇ ਨਹੀਂ, ਮਹੀਨੇ 'ਚ ਤਿੰਨ ਤਿੰਨ ਵਾਰੀ ਮਹਾਮਾਈ ਦੇ ਦਰਬਾਰਾਂ ਤੇ ਜਾਂਦੇ ਆ, ਕਿਉਂਕਿ ਮਹਾਮਾਈ ਸਾਨੂੰ ਪਿਆਰ ਕਰਦੀ ਆ। ਔਰ ਜਿੰਨੀ ਵੀ ਸਾਡੀ ਲੁਧਿਆਣੇ ਸ਼ਹਿਰ ਦੀ ਸੰਸਥਾਵਾਂ ਨੇ, ਸਾਰੇ ਹੀ ਮਹਾਮਾਈ ਦੇ ਲਾਡਲੇ ਨੇ। ਤੇ ਮਹਾਮਾਈ ਨੂੰ ਅਰਦਾਸ ਕਰਦਾ ਵੀ ਅੱਜ ਜਿਹੜਾ ਕਿ ਪਹਿਲਾ ਭਗਵਤੀ ਦਾ ਜਾਗਰਣ ਮੇਰੇ ਭਰਾ ਨੇ ਕਰਾਇਆ ਤੇ ਬਹੁਤ ਹੀ ਕਾਮਯਾਬ ਜਾਗਰਣ ਔਰ ਬਹੁਤ ਮਹਾਮਾਈ ਦੀ ਕਿਰਪਾ, ਔਰ ਸਾਰੀ ਸੰਸਥਾਵਾਂ ਆਈਆਂ ਨੇ, ਤੇ ਮਹਾਮਾਈ ਨੂੰ ਅਰਦਾਸ ਕਰਦੇ ਹਾਂ ਵੀ ਇਦਾਂ ਹੀ ਆਪਣੀ ਕਿਰਪਾ ਬਣਾਈ ਰੱਖੇ, ਕਿਉਂਕਿ ਸੋਨੂ ਇੱਕ ਮਿਹਨਤੀ ਭਰਾ ਵਾ ਔਰ ਸਾਰੀ ਸਮੁੱਚੀ ਟੀਮ ਸਾਡੇ ਜੋਨੀ ਮਹਿੰਦਰੂ ਜੀ ਔਰ ਪੂਰੀ ਟੀਮ ਜਿਹੜੀ ਹੈਗੀ ਆ, ਉਹਦੇ ਨਾਲ ਤੇ ਮਹਾਮਾਈ ਦੀ ਬੜੀ ਕਿਰਪਾ। ਤੇ ਦਾਤੇ ਨੂੰ ਇਹੀ ਅਰਦਾਸ ਕਰਦੇ ਆ ਵੀ ਇਸ ਲੁਧਿਆਣੇ ਸ਼ਹਿਰ ਤੇ ਔਰ ਪੂਰੇ ਪੰਜਾਬ ਤੇ ਆਪਣੀ ਕਿਰਪਾ ਬਣਾਈ ਰੱਖੀ ਮਹਾਮਾਈ, ਕਿਉਂਕਿ ਮਹਾਮਾਈ ਦੇ ਆਸਰੇ ਨਾਲ ਹੀ ਇਹ ਸਾਰੀ ਸੰਸਥਾਵਾਂ ਚੱਲਦੀਆਂ ਨੇ। ਅਗਰ ਮਾਂ ਸਾਨੂੰ ਪਿਆਰ ਕਰਦੀ ਹੈ ਤੇ ਅਸੀਂ ਜਾਗਰਣ ਕਰਾਉਂਦੇ ਆ, ਸਾਡੀ ਕੋਈ ਔਕਾਤ ਨਹੀਂ ਜਾਗਰਣ ਕਰਾਉਣ ਦੀ। ਤੇ ਮਹਾਮਾਈ ਨੂੰ ਇਹੀ ਅਰਦਾਸ ਕਰਦੇ ਆ ਵੀ ਦਾਤੀ ਇੱਦਾਂ ਕਿਰਪਾ ਬਣਾਈ ਰੱਖੇ। ਔਰ ਸਭ ਤੋਂ ਵੱਡਾ ਸਹਿਯੋਗ ਤੁਹਾਡਾ ਮੇਰਾ ਛੋਟਾ ਭਰਾ ਚਿਰਾਗ, ਜਿਹੜਾ ਕਿ ਪ੍ਰੈਸ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਨਾਮ ਹੈ, ਔਰ ਸਾਰੀ ਸਮੁੱਚੀ ਜਿੰਨੀ ਪ੍ਰੈਸ ਆ, ਸਾਰਿਆਂ ਦਾ ਜੀ ਆਇਆਂ ਨੂੰ। ਮਹਾਮਾਈ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖੇ। ਜੈ ਮਾਤਾ ਦੀ।
ਜੈ ਮਾਤਾ ਦੀ। ਮੈਂ ਸ਼ੇਰੂ ਸਚਦੇਵਾ, ਅਧਿਅਕਸ਼ ਸ਼੍ਰੀ ਤਿਰੂਪਤੀ ਬਾਲਾਜੀ ਟਰਸਟ। ਅੱਜ ਸ਼੍ਰੀ ਤਿਰੂਪਤੀ ਬਾਲਾਜੀ ਜਿਹੜੀ ਮਾਂ ਭਗਵਤੀ ਨਗਰੀ ਦੇ ਵਿੱਚ ਜਨਕਪੁਰੀ ਅਸੀਸ ਫਾਊਂਡੇਸ਼ਨ ਦੇ ਪ੍ਰਧਾਨ ਸੋਨੂ ਭਾਰਦਵਾਜ ਜੀ, ਉਹਨਾਂ ਦਾ ਪਰਿਵਾਰ, ਉਹਨਾਂ ਦੀ ਟੀਮ ਵੱਲੋਂ ਮਾਂ ਭਗਵਤੀ ਦੀ ਜੋਤ ਦਾ ਪ੍ਰਕਾਸ਼ ਕੀਤਾ ਗਿਆ। ਔਰ ਅੱਜ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮਾਂ ਭਗਵਤੀ ਦੀ ਅੱਜ ਇੱਥੇ ਵੈਸ਼ਨੋ ਮਾਂ ਦੀ ਜਿਹੜੀ ਪਿੰਡੀਆਂ ਸਾਖਸ਼ਾਤ ਰੂਪ ਦੇ ਵਿੱਚ ਬਣਾਈਆਂ ਗਈਆਂ ਔਰ ਮਾਂ ਭਗਵਤੀ ਇੱਥੇ ਸਾਖਸ਼ਾਤ ਰੂਪ ਦੇ ਵਿੱਚ ਇੱਥੇ ਵਿਰਾਜਮਾਨ ਹੈ ਔਰ ਮਾਂ ਭਗਵਤੀ ਸਭ ਦੀਆਂ ਝੋਲੀਆਂ ਜਿਹੜੀਆਂ ਖੁਸ਼ੀਆਂ ਨਾਲ ਭਰ ਰਹੀ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਜਿਹੜੇ ਭਗਤ ਇੱਥੇ ਨਤਮਸਤਕ ਹੋ ਰਹੇ ਨੇ, ਸਾਰੇ ਬੜੇ ਪ੍ਰਸੰਨਤਾ ਦੇ ਨਾਲ ਆਪਣੀਆਂ ਜਿਹੜੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਰਹੇ ਨੇ। ਮਹਾਰਾਣੀ ਦੇ ਅੱਗੇ ਇੱਕੋ ਹੀ ਅਰਦਾਸ ਹੈ ਕਿ ਮਾਂ ਭਗਵਤੀ ਸਾਡੇ ਪ੍ਰਧਾਨ ਸੋਨੂ ਭਾਰਦਵਾਜ ਜੀ ਦੇ ਉੱਪਰ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਔਰ ਆਉਣ ਵਾਲੇ ਕਈ ਸਾਲਾਂ ਤੱਕ ਇਸੇ ਤਰ੍ਹਾਂ ਮਾਂ ਭਗਵਤੀ ਜੋਤ ਦਾ ਪ੍ਰਕਾਸ਼ ਹੋਵੇ। ਜੈ ਮਾਤਾ।